ਟੱਕਰ, ਓਏ ਜੱਗੂ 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 ਜੱਗੂ, ਓਏ ਬੱਲੇ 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 ਬੱਲੇ, ਕੇ ਕਰਤਾ ਕਹਿਰ ਚੋਪ।
ਕਮਾਲ ਹੁੰਦੀ ਹੋਈ, ਕਮਾਲ ਹੁੰਦੀ ਹੋਈ, ਓ jethuke ਕੈਚ।
ਓਏ ਕਮਾਲ,
ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਪੰਜ ਹਜ਼ਾਰ ਦੀ
ਗੱਲ ਕਹਿੰਦੇ ਹਜ਼ਾਰਾਂ ਦੀ ਐ। ਉਧਰ ਪਰਮ ਢਿੱਲੋਂ ਕੈਨੇਡਾ ਬਾਈ ਕਹਿੰਦਾ ਵੀ ਭੂਰੀਏ ਸਿਰਸਰ ਦੀਆਂ ਦੋ ਕਬੱਡੀਆਂ, ਆਹ ਰੇਡਰ ਦੀਆਂ, ਆਹ ਗੱਭਰੂ ਦੀਆਂ ਦੋ ਹਜ਼ਾਰ ਦੀਆਂ, ਪਰ ਨੰਬਰ ਜਾਫੀਆਂ ਦਾ। ਇਹ ਵੀ ਵੀਰੇ ਪਹੁੰਚਦਾ ਕਰ ਦਿਓ ਦੋ ਹਜ਼ਾਰ ਜੱਗੂ ਕੋਲੇ।
ਨੰਬਰ ਮੋਢੇ ਦਾ, ਉਹ ਨੰਬਰ ਛਾਤੀ ਜੋੜ ਗਿਆ। ਇਹ ਪਰ ਕਹਿੰਦੇ ਉਹ ਗੱਲ ਪਿੱਛੇ ਤੇ ਉਹਨਾਂ ਨੇ ਉਹ ਫੜ ਲਿਆ। ਆਓ ਸਾਹਮਣੇ ਕਹਿੰਦੇ ਕਮਾਲ ਹੁੰਦੀ ਹੋਈ, ਕਮਾਲ ਹੁੰਦੀ ਹੋਈ, ਕਮਾਲ ਹੁੰਦੀ ਹੋਈ, ਉਹ jethuke ਕੈਚ।
ਓਏ ਕਮਾਲ ਹੋ ਗਈ ਆ, ਕਮਾਲ ਹੋ ਗਈ ਆ। ਓਏ ਪੰਜ ਹਜ਼ਾਰ ਦਾ ਪਹਿਲਾ ਜੱਫਾ ਲੱਗ ਗਿਆ, ਉਹ ਪੰਜ ਹਜ਼ਾਰ ਦਾ
ਪਹਿਲਾ ਪਹਿਲਾ ਜੱਫਾ ਲੱਗ ਗਿਆ। ਮਲੂਕ ਦਾ, ਯਕੂਬ ਦਾ, ਇਹ ਸਾਰਿਆਂ ਦਾ ਕਹਿੰਦੇ ਕਾਕਾ ਮਾਮਾ ਹੈ। ਆਓ ਦਿਲੋਂ ਧੰਨਵਾਦ ਹੈ। ਆਓ ਰੇਡ ਪੈ ਗਈ ਮੂਰੀਏ ਦੇ।
ਆਹ ਭੂਰੀਏ ਦੀ kabaddi ਪੈ ਰਹੀ ਹੈ, ਭੂਰੀਏ ਸੀਸਰ ਵਾਲਾ, ਪਰ ਟੱਕਰ ਟੱਕਰ ਟੱਕਰ, ਓਏ ਜੱਗੂ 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 ਜੱਗੂ, ਓਏ ਬੱਲੇ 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 ਬੱਲੇ, ਕੇ ਕਰਤਾ ਕਹਿਰ ਚੋਪੜਾ ਨੇ ਜੋ ਫੌਜ ਕਿਲੇ ਨੂੰ ਢਾਉਂਦੀ।
ਆਓ ਗੱਲ ਰਾਜੇ ਖੇਲੇ ਦੀ, ਸਿੱਧੀ ਧੂ ਕਾਲਜੇ ਪਾਉਂਦੀ। ਆਓ ਸਾਹਮਣੇ ਕਹਿੰਦੇ kabaddi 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 kabaddi, ਓ ਭੰਗੜਾ ਭੰਗੜਾ,
ਓਏ ਭੰਗੜਾ ਭੰਗੜਾ ਭੰਗੜਾ,
ਅੱਜ jethuke ਦੁਨੀਆ।
ਪੰਜ ਹਜ਼ਾਰ ਦਾ ਦੂਜਾ।
ਹਾਂਜੀ, ਤੁਹਾਨੂੰ ਫਰਿਆਦ ਸ਼ਕਰਪੁਰ ਤੇ ਹਾਕਮ ਵਾਲੇ ਜੱਗੂ ਦੇ ਜੱਫੇ ਕਿਵੇਂ ਲੱਗੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।